ਸੂਬੇ ਦੇ ਵਿੱਚ ਇਸ ਵਾਰ ਹੜ੍ਹਾਂ ਦੀ ਮਾਰ ਦੇ ਕਰਕੇ ਝੋਨੇ ਦੀ ਫਸਲ ਬਹੁਤ ਜ਼ਿਆਦਾ ਘੱਟ ਹੋਈ ਹੈ। ਸੂਬੇ ਦੇ ਵਿੱਚ ਜੋ ਟੀਚਾ ਮਿੱਥਿਆ ਗਿਆ ਸੀ, ਉਹ ਪਾਰ ਨਹੀਂ ਹੋ ਪਾਇਆ ਵਾ, ਉਸ ਤੱਕ ਪਹੁੰਚਣਾ ਮੁਸ਼ਕਲ ਹੋ ਗਿਆ। ਇਸ ਵਾਰ ਹੜ੍ਹਾਂ ਦੀ ਮਾਰ ਸੂਬੇ ਦੇ ਵਿੱਚ ਇੰਨੀ ਜ਼ਿਆਦਾ ਪੈਂਦੀ ਹੈ ਔਰ ਦੱਸੀਏ ਕਿ ਜੋ ਇਸ ਵਾਰ ਹੜ੍ਹਾਂ ਦੇ ਕਰਕੇ ਬਹੁਤ ਜ਼ਿਆਦਾ ਫਸਲਾਂ ਨੂੰ ਨੁਕਸਾਨ ਹੋਇਆ ਸੀ। ਸੂਬੇ ਦੇ ਵਿੱਚ ਜੋ ਹੜ੍ਹਾਂ ਦੇ ਕਰਕੇ ਜੋ ਇੰਨੀ ਕੁ ਜ਼ਿਆਦਾ ਮਾਰ ਪਈ ਸੀ ਕਿ ਨਿਰਧਾਰਤ ਟੀਚਾ ਜੋ ਕਿ ਉਸ ਤੋਂ ਫਸਲ ਹੈ ਬਹੁਤ ਜ਼ਿਆਦਾ ਘੱਟ ਹੋਈ ਹੈ। ਚੌਵੀ ਲੱਖ ਮੈਟ੍ਰਿਕ ਟਨ ਜੋ ਪੈਦਾਵਾਰ ਦੇ ਉੱਤੇ ਫਰਕ ਪਿਆ ਵਾ, ਯਾਨੀ ਕਿ ਘੱਟ ਹੋਈ ਵੈ। ਸੂਬਾ ਸਰਕਾਰ ਨੇ ਇਸ ਸਾਲ ਦਾ ਟੀਚਾ ਜੋ ਰੱਖਿਆ ਸੀ, ਇੱਕ ਸੌ ਅੱਸੀ ਲੱਖ ਮੈਟ੍ਰਿਕ ਟਨ ਦੀ ਪੈਦਾਵਾਰ ਦਾ ਟੀਚਾ ਰੱਖਿਆ ਸੀ। ਪਰ ਦੱਸ ਦਈਏ ਕਿ ਸੂਬੇ ਦੇ ਵਿੱਚ ਜੋ ਹੜ੍ਹਾਂ ਦੀ ਮਾਰ ਦੇ ਚੱਲਦਿਆਂ ਇਸ ਵਾਰ ਮੰਡੀਆਂ ਦੇ ਵਿੱਚ ਸਿਰਫ ਇੱਕ ਸੌ ਛਪੰਜਾ ਲੱਖ ਮੈਟ੍ਰਿਕ ਟਨ ਝੋਨਾ ਹੀ ਜੋ ਕਿ ਖਰੀਦ ਹੋਇਆ ਵੈ। ਇਸ ਦਾ ਕਾਰਨ ਜੋ ਕਿ ਕੇਂਦਰੀ ਪੂਲ ਦੇ ਵਿੱਚ ਵੀ ਝੋਨੇ ਦੀ ਖਰੀਦ ਦਾ ਟੀਚਾ ਅਧੂਰਾ ਰਹਿ ਗਿਆ ਵੈ। ਸੂਬੇ ਦੇ ਵਿੱਚ ਦੱਸੀਏ ਕਿ ਇਹ ਅੰਕੜਾ ਇਸ ਕਰਕੇ ਘਟਿਆ ਵੈ ਕਿਉਂਕਿ ਹੜ੍ਹਾਂ ਦੀ ਬਹੁਤ ਭਿਆਨਕ ਮਾਰ ਸੂਬੇ ਦੇ ਉੱਤੇ ਪਈ ਸੀ ਅਤੇ ਇਹ ਅੰਦਾਜ਼ਾ ਪਹਿਲਾਂ ਹੀ ਲਗਾਇਆ ਜਾ ਰਿਹਾ ਸੀ ਕਿ ਸਰਕਾਰ ਦੇ ਵੱਲੋਂ ਜੋ ਟੀਚਾ ਤੈਅ ਕੀਤਾ ਗਿਆ ਸੀ, ਹੋ ਸਕਦਾ ਹੈ ਕਿ ਉਸ ਟੀਚੇ ਨੂੰ ਜੋ ਕਿ ਛੂਹ ਪਾਉਣਾ ਮੁਸ਼ਕਲ ਹੋ ਜਾਵੇ, ਕਿਉਂਕਿ Punjab ਦੇ ਲਗਭਗ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ ਹੜ੍ਹਾਂ ਦੀ ਮਾਰ ਬਹੁਤ ਜ਼ਿਆਦਾ ਪਈ ਸੀ ਅਤੇ ਝੋਨੇ ਦੀ ਫਸਲ ਦੇ ਉੱਤੇ ਇਸ ਦਾ ਬਹੁਤ ਮਾੜਾ ਅਸਰ ਪਿਆ ਸੀ, ਫਸਲ ਨੂੰ ਬਹੁਤ ਜ਼ਿਆਦਾ ਬਰਬਾਦ ਕੀਤਾ ਸੀ ਅਤੇ ਇਸ ਦੇ ਚੱਲਦਿਆਂ ਚੌਵੀ ਲੱਖ ਮੈਟ੍ਰਿਕ ਟਨ ਘੱਟ ਪੈਦਾਵਾਰ ਇਸ ਸਾਲ ਹੋਈ ਹੈ। ਸੋ ਦੱਸੀਏ ਕਿ ਜੋ ਇਸ ਵਕਤ ਇਹ ਅੰਕੜਾ ਜੋ ਕਿ ਖੁਰਾਕ ਸਪਲਾਈ ਵਿਭਾਗ ਨੇ ਝੋਨੇ ਦੀ ਖਰੀਦ ਦੇ ਸੀਜ਼ਨ ਦਾ ਪੂਰੇ ਹੋਣ ਤੇ ਜਾਰੀ ਕੀਤਾ ਹੈ। ਦੱਸੀਏ ਕਿ Punjab ਦੇ ਵਿੱਚ ਹੜ੍ਹਾਂ ਦੇ ਨਾਲ ਪੰਜ ਲੱਖ ਏਕੜ ਫਸਲ ਖਰਾਬ ਹੋਈ ਸੀ ਔਰ ਖੁਰਾਕ ਸਪਲਾਈ ਵਿਭਾਗ ਦੇ ਅਨੁਸਾਰ ਦੋ ਹਜ਼ਾਰ ਚੌਵੀ 'ਚ ਵੀ ਪੈਦਾਵਾਰ ਘੱਟ ਹੋਈ ਸੀ। ਇਸ ਦੇ ਬਾਵਜੂਦ ਇੱਕ ਸੌ ਪਚੱਤਰ ਲੱਖ ਮੈਟ੍ਰਿਕ ਟਨ ਖਰੀਦ ਹੋਈ ਸੀ ਤੇ ਵਿਭਾਗ ਦੇ ਅਨੁਸਾਰ ਤੀਹ ਨਵੰਬਰ ਨੂੰ ਝੋਨੇ ਦੀ ਖਰੀਦ ਦਾ ਆਖਰੀ ਦਿਨ ਸੀ। ਇਸ ਦਿਨ ਤੱਕ ਇੱਕ ਸੌ ਛਪੰਜਾ ਲੱਖ ਮੈਟ੍ਰਿਕ ਟਨ ਦੀ ਫਸਲ ਮੰਡੀਆਂ ਤੱਕ ਪਹੁੰਚੀ, ਜਿਸ ਦੇ ਨਾਲ ਗਿਆਰਾਂ ਲੱਖ ਤੋਂ ਵੱਧ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਸੈਂਤੀ ਹਜ਼ਾਰ ਦੋ ਸੌ ਅਠਾਈ ਕਰੋੜ ਰੁਪਏ ਗਏ ਹਨ। ਦੱਸ ਦਈਏ ਕਿ ਨਿੱਜੀ ਏਜੰਸੀਆਂ ਨੇ ਵੀ ਖਰੀ ਘੱਟ ਖਰੀਦ ਕੀਤੀ ਹੈ ਇਸ ਵਾਰ। ਦੱਸੀਏ ਕਿ ਉਹਨਾਂ ਦੀ ਖਰੀਦ ਸਿਰਫ ਸਤਾਰਾਂ ਹਜ਼ਾਰ ਸੱਤ ਸੌ ਤਿਹੱਤਰ ਮੈਟ੍ਰਿਕ ਟਨ ਹੀ ਰਹੀ ਹੈ। ਸਾਲ ਦੋ ਹਜ਼ਾਰ ਸੋਲਾਂ ਤੋਂ ਬਾਅਦ ਝੋਨੇ ਦੀ ਸਭ ਤੋਂ ਘੱਟ ਆਮਦ ਇਸ ਸਾਲ ਹੋਈ ਹੈ ਔਰ ਦੱਸ ਦਈਏ ਕਿ ਜੋ ਉਸ ਸਮੇਂ ਝੋਨੇ ਦੀ ਇੱਕ ਸੌ ਚਾਲੀ ਲੱਖ ਮੈਟ੍ਰਿਕ ਟਨ ਦੀ ਖਰੀਦ ਹੋਈ ਸੀ।
ਔਰ ਇਸ ਦਾ ਜੋ ਕਿ ਅਸਰ ਹੈ, ਜੋ ਕਿ ਹੜ੍ਹਾਂ ਦੇ ਕਰਕੇ ਜੋ ਹੋਇਆ ਵੈ, ਸਿੱਧਾ ਅਸਰ ਇਸ ਦਾ ਹੜ੍ਹਾਂ ਦੇ ਕਰਕੇ ਪਿਆ ਵੈ, ਜਿਸ ਕਰਕੇ ਜੋ ਕਿ ਇੰਨੀ ਘੱਟ ਇਸ ਵਾਰ ਪੈਦਾਵਾਰ ਹੋ ਪਾਈ ਹੈ। ਸੋ ਇਸ ਦੇ ਨਾਲ ਜੋ ਕਿ ਕੇਂਦਰੀ ਪੂਲ ਦੇ ਵਿੱਚ ਵੀ ਝੋਨੇ ਦੀ ਖਰੀਦ ਦਾ ਰਾਸ਼ਟਰੀ ਪੱਧਰ ਤੇ ਚੱਲ ਰਹੀ ਉਪਲਬਧਤਾ ਤੇ ਅਸਰ ਪੈ ਸਕਦਾ ਹੈ। ਕੇਂਦਰ ਨੇ ਇਸ ਵਾਰ Punjab ਤੋਂ ਇੱਕ ਸੌ ਤਿਹੱਤਰ ਲੱਖ ਮੈਟ੍ਰਿਕ ਟਨ ਚਾਵਲ ਕੇਂਦਰੀ ਪੂਲ ਮੰਗਿਆ ਸੀ, ਪਰ ਹੁਣ ਜੋ ਖਰੀਦ ਘੱਟ ਹੋਣ ਕਰਕੇ ਚਾਵਲ ਦਾ ਨਿਰਯਾਤ ਉਸ ਦੇ ਉੱਤੇ ਵੀ ਪ੍ਰਭਾਵ ਪੈਂਦਾ ਦਿਖਾਈ ਦੇਵੇਗਾ। ਕੇਂਦਰ ਦੇ ਕੋਲ ਪਹਿਲਾਂ ਹੀ ਚੌਲਾਂ ਦਾ ਕਾਫੀ ਭੰਡਾਰ ਹੈ। ਦੂਜੇ ਪਾਸੇ ਜੋ ਪੰਜ ਸਾਲਾਂ 'ਚ ਸੂਬੇ ਝੋਨੇ ਦੀ ਫਸਲ ਦੀ ਖਰੀਦ ਵੀ ਵਧਦੀ ਦਿਖਾਈ ਦਿੱਤੀ ਹੈ, ਪਰ ਇਸ ਸਾਲ ਖਰੀਦ ਦੇ ਵਿੱਚ ਫਰਕ ਜੋ ਕਿ ਹੜ੍ਹਾਂ ਦੀ ਪਈ ਮਾਰ ਦੇ ਕਰਕੇ ਦਿਖਾਈ ਦਿੱਤਾ ਹੈ ਔਰ ਹੜ੍ਹਾਂ ਦੇ ਕਰਕੇ ਜੋ ਇਸ ਸਾਲ ਬਹੁਤ ਜ਼ਿਆਦਾ ਘੱਟ ਫਸਲ ਹੋਈ ਹੈ, ਉਸ ਦੀ ਖਰੀਦ ਹੋਈ ਹੈ। ਔਰ ਦੱਸੀਏ ਕਿ ਚੌਵੀ ਲੱਖ ਮੈਟ੍ਰਿਕ ਟਨ ਘੱਟ ਪੈਦਾਵਾਰ ਹੋਈ ਹੈ, ਜਿਸ ਕਰਕੇ ਜੋ ਹੁਣ ਸੂਬੇ ਦੇ ਵਿੱਚ ਜੋ ਚੌਲ ਦੀ ਇਸ ਵਕਤ ਕਹਿ ਸਕਦੇ ਹਾਂ ਕਿ ਝੋਨੇ ਦੀ ਜੋ ਖਰੀਦ ਸੀ, ਉਸ ਦੇ ਵਿੱਚ ਘਾਟਾ ਹੋਇਆ ਹੈ। ਸੋ ਟੀਚਾ ਤੈਅ ਕੀਤਾ ਗਿਆ ਸੀ ਇੱਕ ਸੌ ਅੱਸੀ ਲੱਖ ਮੈਟ੍ਰਿਕ ਟਨ ਦਾ, ਪਰ ਮੰਡੀਆਂ ਦੇ ਵਿੱਚੋਂ ਇੱਕ ਸੌ ਛਪੰਜਾ ਲੱਖ ਮੈਟ੍ਰਿਕ ਟਨ ਝੋਨਾ ਹੀ ਖਰੀਦ ਹੋਇਆ ਹੈ। ਯਾਨੀ ਕਿ ਇਸ ਸਾਲ ਜੋ ਟੀਚਾ ਤੈਅ ਕੀਤਾ ਸੀ, ਉਸ ਤੋਂ ਚੌਵੀ ਲੱਖ ਮੈਟ੍ਰਿਕ ਟਨ ਘੱਟ ਪੈਦਾਵਾਰ ਹੋਈ ਹੈ।